ਮॉर्निंग ਫਰੈਂਡਸ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਟਿਫਨ ਮੈਂ ਹੁਣੀ ਆਈ ਹਾਂ ਰੈਡੀ ਕਰਕੇ ਬੱਚਿਆਂ ਦੇ। ਤੇ ਬੱਚਿਆਂ ਦਾ ਟਾਈਮ ਬਦਲ ਗਿਆ ਸਕੂਲ ਕਾ, 15 ਮਿੰਟ ਲੇਟ ਬੱਸ ਆਏਗੀ ਰੂਪ ਕੀ। ਤੇ ਰੂਪ ਨੂੰ ਵੀ ਮੈਂ ਤਿਆਰ ਕਰਨਾ ਹੈ, ਜੋਤ ਤਿਆਰ ਹੋ ਚੁੱਕੀ ਹੈ ਔਰ ਰੂਪ ਨੂੰ ਕਰਾਂ ਤਿਆਰ। ਵਕੀਲ ਸਾਹਿਬ ਨੇ ਵੀ ਆਪਣੀ ਗੱਡੀ ਮੋੜ ਲਈ ਹੈ, ਵਕੀਲ ਸਾਹਿਬ ਵੀ ਹੋ ਰਹੇ हैं ਰੈਡੀ, ਕਿਉਂਕਿ ਅੱਜ ਇਹਨਾਂ ਨੇ ਵੀ ਜਲਦੀ ਜਾਣਾ ਹੈ ਕੋਰਟ। ਅੱਜ ਇਹ ਜਾਏਂਗੇ ਪੰਚਕੂਲਾ। ਔਰ ਫਿਲਹਾਲ ਨੂੰ ਦੇਖੋ, ਲਿਓ ਨੂੰ ਆਏ ਆ ਵੀ ਸਾਰੇ ਜਣੇ ਜਾ ਰਹੇ ਆ, ਮੈਂ ਰਹਿ ਗਿਆ। ਤੇ ਲੋ ਜੀ, ਗੱਡੀ ਹੋ ਗਈ ਮੁੜ ਗਈ। ਤੇ ਹੁਣ ਵਕੀਲ ਸਾਹਿਬ ਖਾਏਂਗੇ ਰੋਟੀ, ਉਸ ਤੋਂ ਬਾਅਦ ਵਕੀਲ ਸਾਹਿਬ ਨੇ ਹੋਣਾ ਰੈਡੀ। ਔਰ ਲਿਓ ਵੀ ਸੋਚ ਰਿਹਾ ਕਿ ਮੈਂ ਵੀ ਨਾਲ ਜਾਣਾ, ਹਨਾ ਲਿਓ? ਲਿਓ, ਨਾਲ ਜਾਣਾ ਤੈਂ ਵੀ? ਪਾ ਦਾਂ ਤੇਰੀ ਡਰੈਸ? ਲਿਓ ਨੂੰ ਵੀ ਸਕੂਲ ਲੈ ਜੀਂ ਰੂਪ। ਲਿਓ ਕਹਿ ਰਿਹਾ ਮੈਂ ਵੀ ਨਾਲ ਜਾਣਾ ਹੈ। ਚੱਲ ਤਿਆਰ ਕਰਾਂ ਪੁੱਤ। ਆ ਦੇਖੀਂ ਪੈਪ, ਇਹ ਪੈਪ ਲੈ ਕੇ ਆਏ ਤੇ, 100 ਮੀਟਰ ਦਾ ਪੈਪ ਹੈ, ਕੰਮ ਆ ਜਾਊਗਾ ਹਨਾ, ਮਤਲਬ ਪਾਣੀ ਪੂਣੀ ਦੇਣ ਦੇ, ਗੱਡੀ ਗੁੱਡੀ ਧੋਣ ਦੇ ਕੰਮ ਆ ਜਾਂਦਾ, ਇਸ ਕਰਕੇ ਨਵਾਂ ਪੈਪ ਲਿਆਏ ਤੇ। ਇਹ ਮੈਡਮ ਨੇ ਪੈਪ ਕਾ ਨਾ ਨਾਸ ਮਾਰਤਿਆ, ਦੇਖੋ ਹੁਣ ਤੂੰ ਨਾਸ ਮਾਰ ਰਹੀ ਹੈ ਪੈਪ ਕਾ। ਚੱਲ ਤਿਆਰ ਕਰਾਂ ਪੁੱਤ, ਟਾਈਮ ਹੋ ਰਿਹਾ ਹੈ, ਹੌਲੀ ਹੌਲੀ ਬਰਸ਼ ਵਗੈਰਾ ਕਰੋ। ਚਲੋ, ਦੀਦੀ ਤਾਂ ਚਲੀ ਵੀ ਗਈ ਨਹਾਣ। ਬਰਸ਼ ਨਹੀਂ ਕਰਨਾ, ਫਿਰ ਕੌਣ ਕਰਦਾ ਬਰਸ਼? ਦੇਖੋ ਲਿਓ ਨੂੰ, ਉਧਰ ਫੇਰ ਚਲਾ ਗਿਆ ਲੂਈ ਸੀ। ਹਾਂ। ਤੋ ਲੋ, ਚੱਲ ਪੁੱਤ, ਦੀਦੀ ਆ ਗਈ, ਤੁਸੀਂ ਵੀ ਤਿਆਰ ਹੋ, ਚਲੋ। ਔਰ ਵਕੀਲ ਸਾਹਿਬ ਕਰ ਰਹੇ ਆ ਗੱਡੀ ਸਾਫ਼, ਕਿਉਂਕਿ ਇਹਨਾਂ ਨੇ ਵੀ ਅੱਜ ਛੇਤੀ ਜਾਣਾ ਹੀ ਹੈ। ਔਰ ਅੱਜ ਗੁਰੂ ਘਰ ਵੀ ਲੰਗਰ ਹੈ, ਅੱਜ ਵੀ ਲੰਗਰ ਹੈ, ਕੱਲ੍ਹ ਵੀ ਲੰਗਰ ਥਾ, ਪਰਸੋਂ ਨੂੰ ਵੀ ਲੰਗਰ ਹੈ। ਬੱਚੇ ਤਾਂ ਸਕੂਲ ਜਾ ਰਹੇ ਆ, ਆ ਕੇ ਜਾਈਓ ਗੁਰਦੁਆਰਾ ਸਾਹਿਬ, ਠੀਕ ਹੈ? ਆ ਕੇ ਸੇਵਾ ਕਰਾਈਓ, ਗੁਰਦੁਆਰੇ ਮੇਂ ਜਾਊਂਗੇ ਆਪਾਂ ਆ ਕੇ। ਚਲੋ। ਵੇ ਤੂੰ ਐਨਾ ਕਾਹਤੋਂ ਸੋਹਣਾ ਵੇ ਮੇਰੇ ਮਿੱਠੜਿਆ। ਇਹ ਮੇਰਾ ਮਿੱਠੜਾ ਹੈ। ਉਹ ਬੂਗੜੀ ਸੀ, ਉਹ ਦੇਖ ਜੋਤ ਕੀ ਬੂਗੜੀ ਸੀ। ਇਹ ਦੇਖੋ ਡਰੈਸਾਂ ਪਈਆਂ ਬੱਚਿਆਂ ਕੀ, ਸਕੂਲ ਜਾਣਾ। ਇਹ ਬੂਗੜੀ ਸੀ ਹੈ, ਦੇਖੋ ਦੋਨੋਂ ਭੈਣਾਂ ਨਾ ਲਿਓ ਨੂੰ ਮਿਲ ਰਹੀਆਂ ਵੀ ਲਿਓ ਨੂੰ ਮਿਲ ਕੇ ਜਾ ਰਹੀਆਂ, ਸਕੂਲ ਜਾਣਾ ਦੋਨਾਂ ਨੇ। ਬਸ ਬੂਗੜੀ ਸੀ ਨੇ ਤੇਰੇ ਮੂੰਹ ਚੱਟ ਲੈਣਾ ਸਾਰਾ। ਮੂੰਹ ਚੱਟ ਲੈਣਾ ਤੇਰਾ ਸਾਰਾ ਬੂਗੜੀ ਸੀ ਨੇ। ਚੱਲ ਤਿਆਰ ਕਰਾਂ। ਰੋਟੀ ਹੈ, ਦਾਲ ਹੈ, ਆਲੂ ਕੀ ਸਬਜ਼ੀ ਹੈ।
ਆਲੂ ਕੀ ਸਬਜ਼ੀ।
और रोटी है। ਪਹਿਲਾਂ ਤਿਆਰ ਹੋ, ਫਿਰ ਲੈ ਕੇ ਦੂੰਗੀ। ਚੱਲ ਉੱਠ, ਉੱਠ। ਸਕੂਲ। ਲਿਓ ਵੀ ਪਿੱਛੇ ਪਿੱਛੇ ਆ ਰਿਹਾ।
ਮੰਮੀ, ਰੁਕੋ, ਰੁਕੋ।
ਹਾਂ। ਚਲੋ ਜੀ, ਬੱਚੇ ਜਾ ਰਹੇ हैं ਸਕੂਲ। ਲਿਓ, ਇਹ ਤੇਰੇ ਥੱਪੜ ਲੱਗਣੇ ਕੇ ਹੋਏ ਵੇ ਆ, ਰੁਕ ਜਾ, ਟਿਕ ਜਾ। ਰਿਓ, ਵਾਹ ਜੀ ਵਾਹ, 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 <laughs> क्या बात। चल, वो मैं उठा दूंगी। अब जाओ, बच्चों का स्कूल का टाइम हो गया। ਬਾय बेटा, बाय बाय, बाय बाय, जाओ।
तो लो जी, ਜਸਟ ਸਾਰਾ ਕੰਮ ਧੰਦਾ ਮੇਰਾ ਫਿਨਿਸ਼ ਹੈ ਔਰ ਟਾਈਮ ਹੋ ਗਿਆ ਜੀ 11:30 ਵੱਜ ਗਏ। 11:30 ਵਜੇ ਮੇਰਾ ਸਾਰਾ ਕੰਮ ਫਿਨਿਸ਼ ਹੋ ਗਿਆ। ਔਰ ਗੁਰਦੁਆਰਾ ਸਾਹਿਬ ਚੱਲ ਰਿਹਾ ਲੰਗਰ, ਕਿਉਂਕਿ ਕੱਲ੍ਹ ਦੁਪਹਿਰ ਤੋਂ ਸ਼ੁਰੂ ਹੋਇਆ ਤਾ। ਕੱਲ੍ਹ ਦੁਪਹਿਰੇ ਬਣੀ ਤੀ ਦਾਲ ਰੋਟੀ, ਸ਼ਾਮ ਨੂੰ ਤੀ ਆਲੂ ਪਕੌੜਿਆਂ ਦੀ ਸਬਜ਼ੀ ਔਰ ਰੋਟੀ, ਔਰ ਸਵੇਰੇ ਤੇ ਆਲੂ ਵਾਲੇ ਪਰੌਂਠੇ। ਪਰ ਮੈਂ ਤਾਂ ਗਈ ਨਹੀਂ ਹੈਗੀ, ਹਨਾ, ਕਿਉਂਕਿ ਮੈਂ ਬੱਚਿਆਂ ਕੇ ਟਿਫਨ ਰੈਡੀ ਕਰਨੇ ਤੇ। ਔਰ ਫਿਲਹਾਲ ਹੁਣ ਗੁਰਦੁਆਰਾ ਸਾਹਿਬ ਬਣ ਰਿਹਾ ਜੀ ਇਸ ਟਾਈਮ ਕੜ੍ਹੀ ਚੌਲ, ਤੇ ਡੇਲੀ ਕੁਛ ਨਾ ਕੁਛ ਬਣ ਰਿਹਾ। ਔਰ ਕੱਲ੍ਹ ਨੂੰ ਹੈ ਜੀ ਲਾਸਟ ਭੋਗ, ਕੱਲ੍ਹ ਨੂੰ ਬੜਾ ਲੰਗਰ ਚੱਲੂਗਾ। ਲੰਗਰ ਤਾਂ ਡੇਲੀ ਚੱਲ ਰਿਹਾ ਹਨਾ, ਕੱਲ੍ਹ ਤੋਂ ਹੀ ਚੱਲ ਰਿਹਾ, ਜਿਹੜਾ ਮਰਜ਼ੀ ਖਾਓ ਜਾ ਕੇ। ਔਰ ਬੱਚੇ ਗਏ ਵੇ ਆ ਜੀ ਸਕੂਲ। ਟਾਈਮ ਚੇਂਜ ਹੋ ਗਿਆ ਜੋਤ ਐਂਡ ਰੂਪ ਦਾ, ਅੱਜ 15 ਮਿੰਟ ਲੇਟ ਆਉਂਗੇ। ਅੱਗੇ 2 ਵੱਜ ਕੇ 5 ਮਿੰਟ ਤੇ ਆ ਜਾਂਦੇ ਆ, ਅੱਜ 20 ਮਿੰਟ ਤੇ ਆਉਂਗੇ ਘਰ। ਔਰ ਫਿਲਹਾਲ ਦੇਖਦੇ ਆ, ਕੜ੍ਹੀ ਚੌਲਾਂ ਦਾ ਲੰਗਰ ਹੈ, ਪਰ ਮੇਰਾ ਮਨ ਤਾਂ ਹੈ ਨਹੀਂ ਕਿ ਮੈਂ ਜਾਵਾਂ। ਅਗਰ ਆਂਟੀ ਨੇ ਬੁਲਾ ਲਿਆ ਨੇੜੇ ਗੁਆਂਢੀਆਂ ਕੀ ਨੇ ਤੋ ਜਾਵਾਂਗੀ, ਨਹੀਂ ਮੈਂ ਜਾਂਦੀ ਨਹੀਂ, ਕਿਉਂਕਿ ਕਈ ਵਾਰ ਸੇਵਾ ਦੇਖੋ ਰੋਟੀ ਦੀ ਹੁੰਦੀ ਹੈ ਹਨਾ, ਪਰ ਅੱਜ ਕੜ੍ਹੀ ਚੌਲ ਬਣ ਰਹੇ ਆ, ਰੋਟੀ ਪਕਾਉਣ ਵਾਲੀਆਂ ਤਾਂ ਮੈਨੂੰ ਲੱਗਦਾ ਹੈ ਨਹੀਂ। ਅਗਰ ਰੋਟੀ ਹੁੰਦੀ ਤਾਂ ਮੈਂ ਸੇਵਾ ਕਰਾਉਣ ਚਲੀ ਜਾਂਦੀ, ਕਿਉਂਕਿ ਪੇੜੇ ਪੂੜੇ ਕਢਾਣੇ ਆ, ਰੋਟੀ ਉਹ ਕਰਨੀ ਹੈ ਹਨਾ, ਤਾਂ ਬੰਦਾ ਚਲਿਆ ਜਾਂਦਾ। ਬਾਕੀ ਮੂਡ ਤੇ ਡਿਪੈਂਡ ਕਰਦਾ, ਅਗਰ ਮੇਰਾ ਮੂਡ ਹੋਇਆ ਤਾਂ ਮੈਂ ਚਲੀ ਵੀ ਜਾਵਾਂਗੀ, ਕਿਉਂਕਿ ਕੋਈ ਨਾ ਕੋਈ ਸੇਵਾ ਤਾਂ ਦੇਖੋ ਕਰਾਣੀ ਚਾਹੀਦੀ ਹੈ ਹਨਾ। ਤੇ ਚਲੋ ਜੀ, ਬੱਚੇ ਆਉਂਗੇ ਮੇਰੇ 2 ਵੱਜ ਕੇ 20 ਮਿੰਟ ਤੇ। ਫਿਲਹਾਲ ਆਪਾਂ ਥੋੜ੍ਹੀ ਦੇਰ ਰੈਸਟ ਕਰਦੇ ਹਾਂ। तो फाइनली ਮੇਰੇ ਬੱਚੇ ਆਣੇ ਵਾਲੇ ਆ ਜੀ ਸਕੂਲ ਤੇ। ਟਾਈਮ ਹੋ ਗਿਆ ਜੋਤ ਐਂਡ ਰੂਪ ਦਾ ਆਉਣ ਦਾ। ਦੇਖਦੀ ਹਾਂ ਕਿੱਥੇ ਕੁ ਪਹੁੰਚੀਆਂ ਮੇਰੀਆਂ ਸੰਗਤਾਂ, ਮੇਰੇ ਬੱਚੇ ਜੋ ਕਿ अभी आने वाले हैं। ਇਹ ਦੇਖੋ ਲਿਓ ਨੂੰ ਕਿਸ ਤਰ੍ਹਾਂ ਦੇਖ ਰਿਹਾ, ਕਿਉਂਕਿ ਮੈਂ ਖਾ ਰਹੀ ਹਾਂ ਐਪਲ, ਮੇਰਾ ਐਪਲ ਰਹਿ ਗਿਆ ਥੋੜ੍ਹਾ ਜਿਹਾ, ਔਰ ਇਹ ਬੰਦਾ ਭੁੱਖੜ ਹੈ। ਦੇਖੋ ਕਿਸ ਤਰ੍ਹਾਂ ਦੇਖ ਰਿਹਾ। ਕਿਆ ਖਾਣਾ? ਲੈ ਲਿਓ ਨੂੰ ਦੇਖੋ। ਹੈਂ, ਤੈਨੂੰ ਪੂਰਾ ਐਪਲ ਦਿਆ ਤਾ ਪਹਿਲਾਂ ਮੈਂ, ਉਹ ਤੂੰ ਖਾ ਕੇ ਤਾਂ ਆਇਆ ਨਹੀਂ? ਸਾਬਤਾ ਐਪਲ ਦਿਆ ਤਾ ਨਾ, ਉਹ ਕਿੱਥੇ ਆ? ਬਦਤਮੀਜ਼ਾ, ਮੇਰਾ ਮੰਗ ਰਿਹਾ ਜੋ ਮੈਂ ਖਾ ਰਹੀ ਹਾਂ। ਆਪਣਾ ਖਾ, ਕਿੱਥੇ ਆ ਤੇਰਾ? ਚੱਲ ਜਾ, ਬਾਹਰ ਪਿਆ। ਬਾਹਰ ਖਾ, ਬਾਹਰ। ਹੋ ਗਿਆ ਉਹ ਤਾਂ, ਇਹ ਦੇਖ, ਖਾ ਇਹਨੂੰ। ਔਰ ਜੋਤ ਐਂਡ ਰੂਪ ਗਈਆਂ ਗੁਰਦੁਆਰਾ ਸਾਹਿਬ। ਖਾ ਕੇ ਆਇਆ ਹੈ ਤਾਂ?
ਰੋਟੀ ਔਰ ਕੜ੍ਹੀ।
ਚੌਲ ਨਹੀਂ ਤੇ? ਚੌਲ ਘਰਾਂ ਪਏ ਆ, ਲੈਣੇ ਆ? ਲੈ ਕੇ ਦਊਂ? ਕਹਿੰਦੀ ਕੜ੍ਹੀ ਚੌਲ ਖਾ ਕੇ ਆਈ ਹੈ। ਲਿਓ ਤਾਂ ਉਰੀ ਹੈ, ਬਾਹਰ ਹੈ। तो रूपेंजल खा रही है यहाँ पे कढ़ी चौल। कैसे बने हैं कढ़ी चौल? यम्मी, मस्त। और रूपेंजल खा रही है कढ़ी चौल। नंबर पता नहीं कितने आए हैं आज रूपेंजल के, कितने मार्क्स आए हैं?
हैं? आज लियो ने बहुत दुखी करया। लियो ने फिर उरे फर्श के ऊपर सुसु कर दिया और मैं लाया फरनैल का पोचा और डर के बैठ गया उसके पीछे। चौल ही दे देंदी, चौल खा लेगा लियो, पर चौल खा गया ना।
आप तो डरते नहीं आने।
खड़ जा, थप्पड़ लावांगी तेरे मैं इब। बदतमीज आ, सुसु करया इसने, तो मैं डांटिया इसनू, है ना? कितने नंबर आए हैं तैनू अच्छे, दस पुत्त?
डायरी में।
आपने टेस्ट कैसे किए आज? डायरी के विच भी मार्क्स दे मैडम ने। डायरी में किस चीज़ के दे हैं? ओरल?
कल के ओरल, कल का ओरल।
वो फिर मैंने चेक नहीं करा था तेरा डायरी में, देखा नहीं।
दिए नंबर।
नंबर अच्छे दे हैं आज, चेक करूंगी मैं। तो रूपेंजल कह रही मेरे नंबर अच्छे आए हैं, मैं चेक कर दी इसके। हाँ। क्यों?
ਬੱਚਿਆਂ ਮਾ ਤੇ ਇੰਨੇ ਸੋਹਣੇ ਸੋਹਣੇ ਛੋਟੇ ਬੱਚੇ।
ਤੈਨੂੰ ਆਂਦਾ ਤਾਂ ਹੈ ਤਾਂ ਏਕ ਓੰਕਾਰ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ, ਆਂਦਾ ਤਾਂ ਹੈ ਤਾਂ ਅਜੂਨੀ ਸੈਭੰ।
ਸਾਰੇ ਛੋਟੇ ਛੋਟੇ।
ਕਿਉਂ ਨਹੀਂ ਸੁਣਾਇਆ ਪੁੱਤ? ਪਾਗਲ, ਤੇਰੀ ਫੋਟੋ ਨਹੀਂ ਆਣੀ ਅੱਜ, ਫਿਰ ਮੈਡਮ ਵੀਡੀਓ ਭੇਜੇਗੀ।
ਵੀਡੀਓ ਨਹੀਂ ਭੇਜਦੀ ਸ਼ਾਇਦ।
ਫਿਰ ਆਪ ਨੂੰ ਆਂਦਾ ਨਾ ਮੂਲ ਮੰਤਰ? ਸੁਣਾਈ ਕਰਦੇ ਆ ਪੁੱਤ, ਅਗਰ ਮੈਡਮ ਕਹਿੰਦੀ ਹੁੰਦੀ ਹੈ। ਲਿਓ ਵੀ ਪਿੱਛੇ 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 ਪਿੱਛੇ। ਅੱਜ ਲਿਓ ਮੇਰੇ ਤੇ ਡਰ ਰਿਹਾ ਹੈ, ਕਿਉਂਕਿ ਲਿਓ ਨੂੰ ਮੰਨੇ ਡਾਂਟ ਦਿਆ, ਉਹ ਵੜ ਗਿਆ ਹੇਠਾਂ। ਲਿਓ, ਆਵਾਂ ਫੇਰ। ਕੰਬ ਰਿਹਾ ਕਿਆ ਹੈ, ਦੇਖ ਲੈ, ਸਾਰਾ ਬਾਹਰ ਵਿਹੜਾ ਛੱਡ ਕੇ ਇਹਨੇ ਅੰਦਰ ਆ ਕੇ ਸੁੱਸੂ ਕਰਿਆ ਹੈ। ਤੋ ਡਾਂਟਿਆ ਮੈਂ, ਦਰਵਾਜ਼ਾ ਲਗਾ ਦੀ, ਕਿਤੇ ਫੇਰ ਵੜ ਜਾਏਗਾ ਰਸੋਈ ਮਾ। ਰਸੋਈ ਮਾ। ਇੱਥੇ ਗਾਹ ਕਿਉਂ ਪਾਇਆ? ਗਾਹ ਨਹੀਂ ਪਾਣਾ ਬਈ। तो टाइम हो गया जी 2:45 बजे का। वकील साहब आए नहीं, बच्चे आ गए हैं।
4 बजे आएंगे।
कौन?
पापा।
ਤੈਨੂੰ ਫੋਨ ਕਰਿਆ ਪਾਪਾ ਨੇ। ਫਿਰ ਤੈਨੂੰ ਕਿਸ ਤਰ੍ਹਾਂ ਪਤਾ ਕਿ 4 ਵਜੇ ਆਏਂਗੇ? ਅਮਰੂਦ, ਤੇਰੇ ਪਾਸ ਫੋਨ तो हैगा, ਕਰ ਲੈ। ਇਹਨੂੰ ਬਿਸਕਿਟ ਮੈंने ਕਈ ਵਾਰ ਦੇਤੇ। ਇੱਕ ਸੇਬ ਖਾਇਆ ਵਾ ਇਸਨੇ ਪੂਰਾ, ਸੇਬ ਦਿਆ ਤਾ ਮੈंने ਪੂਰਾ, ਹੈ ਨਾ? ਚੱਲ ਬੈਠ, ਬੈਠ ਉਰੀ। ਬਹੁਤ ਤੰਗ ਕਰਿਆ ਤੈਂ ਮੈਨੂੰ ਅੱਜ। ਬੈਠ ਜਾ ਉਰੀ। ਨਹੀਂ, ਨਹੀਂ, ਤੂੰ ਬਹਿ ਜਾ, ਉਹਨੂੰ ਨਾ ਤੰਗ ਕਰ। ਓਏ, ਆਵਾਂ ਫਿਰ, ਬਦਤਮੀਜ਼ ਜਾ, ਤੰਗ ਕਰਨ ਲੱਗਿਆ ਵਾ। ਤੂੰ ਕਿਸ ਤਰ੍ਹਾਂ ਬੈਠੀ ਹੈ? ਦਾਦੀ ਅੰਮਾ, ਚੌਂਕੜੀ ਮਾਰ ਕੇ ਬੈਠ ਪਹਿਲਾਂ। ਠੀਕ ਹੈ। तो ये ਭਵਜੋਤ ਨੂੰ ਅੱਜ ਕਿੰਨਾ ਕੰਮ ਮਿਲਿਆ ਪੁੱਤ? तो सामने खड़ी हूँ मैं, जो कि व्लॉग बना रही हूँ, और यहाँ पे आया मेरा बड़ा बेटा, ये है मेरा राम और वो मेरा लखन। लखन बड़ा शरारती है। लक्ष्मण है ये मेरा, ये राम है और वो लक्ष्मण। रावण कौन है?
लियो।
<laughs> लियो रावण है। लियो, तू रावण है। रावण कहाँ पे चला गया रावण? वो था बाहर। <laughs> तू रावण है, हैं? ਪੁੱਠੇ ਕੰਮ ਕਰਿਆ ਤੰਨੇ, बदतमीज सा।
ਲਿਓ ਨੇ ਬਹੁਤ ਜ਼ਿਆਦਾ ਪੁੱਠੇ ਕੰਮ ਕਰੇ ਅੱਜ। तो इधर रूपेंजल देख रही है कार्टून और लियो सो गया ਆਰਾਮ ਤੇ, ਕਿਉਂਕਿ ਲਿਓ ਨੂੰ ਆ ਗਈ ਨੀਂਦ। ਲਿਓ ਨਾ ਸਵੇਰ ਕਾ ਨਹੀਂ ਸੋਇਆ ਹੈਗਾ, ਕਿਉਂਕਿ ਉਹਨੂੰ ਪਤਾ ਨਾ ਕਿ ਜੋਤ ਐਂਡ ਰੂਪ ਨੇ ਆਣਾ ਹੈ। ਜਦ ਜੋਤ ਐਂਡ ਰੂਪ ਆ ਜਾਂਦੀਆਂ, ਫਿਰ ਸੌਂਦਾ ਆ ਤਸੱਲੀ ਨਾਲ ਵੀ ਹੁਣ ਦੀਦੀਆਂ ਆ ਗਈਆਂ। ਤੇ ਰੂਪ ਦੇਖ ਰਹੀ ਹੈ ਟੀਵੀ। ਔਰ ਅੱਜ ਮੇਰਾ ਮਨ ਬਹੁਤ ਜ਼ਿਆਦਾ ਉਦਾਸ ਥਾ, ਕਿਉਂਕਿ ਪੁਰਾਣੀਆਂ ਗੱਲਾਂ ਕਈ ਵਾਰ ਨਾ ਮੇਰੇ ਹਲੇ ਵੀ ਯਾਨੀ ਦਿਮਾਗ ਚੋਂ ਜਾਂਦੀਆਂ ਨਹੀਂ ਹੈਗੀਆਂ। ਕਦੇ ਕਦੇ ਦਿਮਾਗ ਦੇ ਅੱਗੇ ਸਾਰੀਆਂ ਗੱਲਾਂ ਘੁੰਮ ਜਾਂਦੀਆਂ ਆ, ਹਨਾ। ਤੇ ਬੱਚੇ ਮੇਰੇ ਇੱਧਰ ਦੇਖ ਰਹੇ ਆ ਟੀਵੀ, ਰੈਸਟ ਕਰ ਰਹੇ ਆ ਤੇ 4 ਵਜੇ ਪੜ੍ਹਨ ਬੈਠੂਗੇ, ਕਿਉਂਕਿ ਮੈਡਮਾਂ ਨਾਲ ਦੀ ਨਾਲ ਟੈਸਟ ਪਾਣਾ ਸ਼ੁਰੂ ਕਰਤਿਆ ਮੈਡਮਾਂ ਨੇ। ਔਰ ਕਹਿੰਦੇ ਆ ਨਾ, ਜਦੋਂ ਸੁੱਟਣ ਵਾਲੇ ਆਪਣੇ ਹੁੰਦੇ ਆ, ਉਦੋਂ ਉੱਠਣ 'ਚ ਟਾਈਮ ਲੱਗਦਾ ਹੈ, ਹਨਾ। ਤੇ ਸਾਨੂੰ ਆਪਣਿਆਂ ਨੇ ਸੁੱਟਿਆ ਤੇ ਉੱਠਣ ਨੂੰ ਟਾਈਮ ਤਾਂ ਲੱਗੂਗਾ ਹੀ, ਹਨਾ। ਤੇ ਚਲੋ ਮਿਹਨਤ ਕਰ ਰਹੇ ਆ, ਵਾਹਿਗੁਰੂ ਜੀ ਇੱਕ ਨਾ ਇੱਕ ਦਿਨ ਕਾਮਯਾਬੀ ਜ਼ਰੂਰ ਦੇਣਗੇ। ਤੇ ਵਾਹਿਗੁਰੂ ਜੀ ਸਾਥ ਦੇਣ ਸਭ ਦਾ, ਤੁਹਾਡਾ ਵੀ, ਮੇਰਾ ਵੀ। ਔਰ ਪਲੀਜ਼ ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ, ਹਨਾ। ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ ਮੈਨੂੰ। ਤਾਂ ਜਸਟ ਆਪਾਂ ਕਰਦੇ ਹਾਂ ਜੀ ਵਲੌਗ the and. ਬੱਚੇ ਆ ਗਏ ਆ ਘਰ ਔਰ ਮੈਂ ਵੀ ਹੁਣ ਰੈਸਟ ਕਰਾਂਗੀ ਥੋੜੀ ਦੇਰ, ਕਿਉਂਕਿ ਇੱਕ ਬੱਦਲ ਜਿਹਾ ਹੋ ਰਿਹਾ ਬਹੁਤ ਜ਼ਿਆਦਾ। ਅੱਜ ਮੇਰੀ ਸਲਾਹ ਹੈ ਕਿ ਸਰਦੀਆਂ ਦੇ ਕੱਪੜੇ ਕੱਢਾਂ, ਕਿਉਂਕਿ ਅੱਜ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀ, ਮੇਰੇ ਪੈਰਾਂ ਨੂੰ ਵੀ ਸੁੰਨ ਜਿਹਾ ਚੜ ਰਿਹਾ ਤਾ, ਹਨਾ। ਠੰਡ ਤੋਂ ਠੰਡ ਹੈ ਬਈ, ਮੌਸਮ ਚੇਂਜ ਹੋ ਜਾਊਗਾ ਹੁਣ ਇੱਕਦਮ। ਤੇ ਚਲੋ ਜੀ, ਵਲੌਗ the and ਕਰਦੇ ਆਪਾਂ, ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ ਐਂਡ ਤੱਕ, ਹਨਾ, ਤਾਂ ਹੀ ਫਾਇਦਾ ਹੁੰਦਾ ਹੈ। ਔਰ ਇੱਧਰ ਸਾਡੇ ਲਿਓ ਨੇ ਸੱਚੀ ਬਹੁਤ ਦੁਖੀ ਕਰਿਆ ਹੋਇਆ ਹੈ। ਕਮੈਂਟ ਕਰਕੇ ਦੱਸਿਓ, ਤੁਹਾਡੇ ਕੁੱਤੇ ਵੀ ਇਦਾਂ ਕਰਦੇ ਆ? ਇਹ ਪਤਾ ਕਿਆ ਕਰੂਗਾ? ਬਾਹਰ ਜਾ ਕੇ ਸੁੱਸੂ ਨਹੀਂ ਕਰਦਾ, ਅੰਦਰ ਆ ਕੇ ਕਰੂਗਾ। ਪਤਾ ਨਹੀਂ ਤਾਂ ਬੱਚਾ ਹਲੇ ਛੋਟਾ ਹੈ, ਹਨਾ, ਪਰ ਅਸੀਂ ਇਹਨੂੰ ਸਮਝਾਉਂਦੇ ਆ ਵੀ ਤੂੰ ਬਾਹਰ ਕਰਿਆ ਕਰ ਜਾ ਕੇ। ਦੇਖੋ, ਹੌਲੀ ਹੌਲੀ ਸਮਝੂਗਾ, ਹਲੇ ਬੱਚਾ ਹੈ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ। ਰੱਬ ਰਾਖਾ, ਟੇਕ ਕੇਅਰ। ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ ਔਰ ਜੋ ਸਕਿਪ ਨਾ ਕਰਿਆ ਕਰੋ, ਹਨਾ, ਕੱਟ ਕੱਟ ਕੇ ਨਾ ਦੇਖਿਆ ਕਰੋ ਮੇਰਾ ਵਲੌਗ, ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ। ਚਲੋ ਜੀ, bye, take care, next vlog ਦੇ ਵਿੱਚ ਮਿਲਦੇ ਆ। ਰੱਬ ਰਾਖਾ ਜੀ, ਵਾਹਿਗੁਰੂ ਸਭ ਦਾ ਭਲਾ ਕਰੇ। ਬਾਏ ਬਾਏ ਜੀ।